ਨਗਰ ਦੇ ਰਹਿਣ ਵਾਲੇ ਹਾਂ ਤੇ ਇੱਥੇ ਸਾਡਾ ਆਪਣੀ ਏਜੰਸੀ ਹੈ ਟੀ ਵੀ ਐਸ ਦੀ। ਤੇ ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ ਨੱਬੇ ਕੁ ਕਿਲੋਮੀਟਰ ਪੈਂਦਾ ਉੱਥੋਂ ਸਾਡੇ ਇੱਥੋਂ ਏਜੰਸੀ ਦੀਨਾਨਗਰ ਤੋਂ। ਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਤੇ ਹੁਣ ਅੱਜ ਆਪਣੇ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਰਾਤ ਗਿਆਰਾਂ ਵੱਜ ਕੇ ਤੇ ਦਸ ਪੰਦਰਾਂ ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟੋਇਆ। ਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਕਰ ਰਿਹਾ, ਜਾਂ ਕੋਈ ਆਰ ਸੀ ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ। ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ ਐਨ ਐਚ ਏ ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਤੇ ਉਹ ਐਨ ਐਚ ਏ ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਗਲਤ ਟ੍ਰਾਂਜੈਕਸ਼ਨ ਹੋ ਗਈ ਆ। ਉਹਨਾਂ ਐਂਟਰੀ ਤੇ ਰਿਵਰਸ ਕਰਤੀ ਸੀ, ਪਰ ਲੇਕਿਨ ਅੱਜ ਡੇਢ ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਵੀ ਇਹ ਮਤਲਬ ਕਿ ਕੋਈ ਮਿਸਯੂਜ਼ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈ। ਗੈਰੇਜ 'ਚ ਗੱਡੀ ਹੈ ਜੀ, ਸੀਸੀ ਕੈਮਰੇ ਲੱਗੇ ਆ ਸਾਡੇ ਕੋਲ। ਸਾਡੇ ਕੋਲ ਆਪਾਂ ਤੇ ਪੂਰੇ ਡਾਕ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ ਸੀਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ 'ਚ ਵੀ ਤੇ ਗੈਰੇਜ 'ਚ ਵੀ ਲੱਗਾ ਵਾ, ਪਰ ਪਰ ਕਟੋਣਾ ਤੇ ਨਹੀਂ ਚਾਹੀਦਾ ਨਾ।
ਐਨ ਐਚ ਏ ਬਹੁਤ ਵੱਡੀ ਕੰਪਨੀ ਹੈ, ਤੁਹਾਨੂੰ ਲੱਗਦਾ ਕਿ ਸਕੈਨ ਹੋਇਆ ਹੋਵੇ?
ਆਹ। ਸਕੈਨ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਕਰ ਅ, ਦਿੰਦੇ ਆ ਲਾ ਕੇ ਟੈਗ, ਫਾਸਟੈਗ, ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਕੋਈ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ। ਮਸਲਾ ਤੇ ਉਹ ਆ।
ਆਰ ਸੀ ਦੀ ਕਾਪੀ ਉਹਨਾਂ ਕੋਲ ਹੁੰਦੀ ਆ।
ਹਾਂ, ਆਰ ਸੀ ਦੀ ਕਾਪੀ ਤੇ ਆਧਾਰ ਕਾਰਡ ਵਗੈਰਾ ਤੇ ਉਹ ਸਕੈਨ ਕਰ ਲੈਂਦੇ ਆ ਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ। ਜੇ ਮਿਸਯੂਜ਼ ਕਰਾਉਣਾ ਵਾ ਤੇ ਉਹ ਕਿਸੇ ਦਾ ਵੀ ਕਰਵਾ ਸਕਦੇ ਆ ਫਿਰ, ਜੋ ਲੱਗਣ ਡਿਆ ਸਾਨੂੰ।
ਪਹਿਲੇ ਹੋਰ ਕਿਸੇ ਦਾ ਮਾਮਲਾ ਤੁਹਾਡੇ ਧਿਆਨ ਚ ਆਇਆ ਕੋਈ?
ਹਾਂਜੀ, ਸਾਡਾ ਇਹ ਅੱਜ ਤੱਕ ਸੁਣਿਆ ਹੀ ਨਹੀਂ। ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਬਣਾਇਆ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ, ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜ੍ਹਾ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ ਹੁਣ ਮੀਡੀਆ ਥਰੂ।
ਫਾਸਟੈਗ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ।
ਹਾਂ, ਜਾਂ ਤਾਂ ਫਿਰ ਇਹੀ ਹੱਲ ਆ ਵੀ ਫਾਸਟੈਗ ਨੂੰ ਇਹਨੂੰ ਕੈਂਸਲ ਕਰਾ ਕੇ ਤੇ ਨਵਾਂ ਫਾਸਟੈਗ ਲਵਾ ਲਈਏ, ਖਾਤਾ ਜ਼ੀਰੋ ਕਰਾ ਕੇ। ਇਹੋ ਹੀ ਹੱਲ ਆ। ਇਹ ਹੁਣ ਆ ਜਾ ਕੇ ਕਰ ਕੀ ਸਕਦੇ ਆਪਾਂ।